ਸਤਨਾਮ ਸ੍ਰੀ ਵਾਖੂ ਸਾਹਿਬ ਜੀਓ ਚੌਪਈ ਸਾਹਿਬ ਇਕਾ ਲਤਾ ਸ੍ਰੀ ਵਾਖੂ ਜੀ ਕੀ ਫਤਹਿ ਪਾਤਸ਼ਾਹੀ ਦਸਵੀਂ ਕਬਿਰ ਬਾਚ ਬੰਤੀ ਚੌਪਈ ਹਮਰੀ ਕਰੋ ਹਾ ਤੇਰਛਾ ਪੂਰਨ ਹੋਏ ਚਿਤ ਦੀ ਇੱਛਾ ਤਬ ਚਰਨ ਨਾਮ ਨਰਹ ਹਮਾਰਾ ਆਪਣਾ ਜਾਨ ਕਰੋ ਕਿ ਤਾਰਕ ਹਮਰੇ ਦੋਸਤ ਸੁਭਾਤ ਮੁਕਾਬਲ ਹੋ ਆਪਾ ਦੰਨ ਹੈ ਬਚਾਉ ਸੁਖੀ ਬਸੈ ਮੋਰ ਪਰਿਵਾਰਾ ਸੇਵਕ ਸਿੱਖ ਸਹਿ ਕਰਤਾਰ ਮੋਰਛਾ ਨਿਦਰਦੈ ਤਰੀਏ ਸਭੈ ਰੰਤ ਕੋ ਆਜ ਸੰਧਰੀਏ ਪੂਰਨ ਹੋਏ ਹਮਾਰੀ ਆਸਾ ਤੋਰ ਜੰਮੀ ਰਹੇ ਪਿਆਸਾ ਤੁਮਾਂ ਸ਼ਾਟ ਤੋਇਆ ਵਰਨਾ ਧਿਆਉ ਜੋ ਵਰਚਾਹਾਂ ਸੁ ਤੁੰਤੇ ਤਾਂ ਸੇਵਕ ਸਿਰਖ ਹਮਾਰੇ ਤਾਰਿਆ ਹੈ ਸੰਸਨ ਸਤਰਾ ਹਮਾਰੇ ਮਾਰਿਆ ਹੈ ਆਪ ਬਾਦਮ ਜਬਰੀਏ ਮਰਨ ਤਾਲ ਕਾ ਤਰਾਸ ਨਿਵਰੀਏ ਹੁਜੂਰ ਦਾ ਹਮਾਰੇ ਪਿੱਛਾ ਸ੍ਰੀ ਅਸਤੁਜ ਜੋ ਕਰੇ ਹੋ ਰਖਾ ਰੱਖ ਲਿਹੁ ਮਨ ਰਖ ਮਹਾਰੇ ਸਾਹਿਬ ਸੰਤੋ ਸਹਾਇ ਪਿਆਰ ਦੀਨ ਬੰਦ ਦਸਤਨ ਕੇ ਹੰਤਾ ਤੁਮਹਾਂ ਪੂਰੀ ਚਤੁਰ ਦਸਕੰਤਾ ਕਾਲ ਪਾਇ ਬ੍ਰਹਮਾ ਤਤ ਘਰਾ ਕਾਲ ਪਾਇ ਸਿਵ ਜੋ ਉਤਰਾ ਕਾਲ ਪਾਇ ਕਰਬ ਸੰਤ ਕੰਤਾ ਸਿਵ ਕਾਲ ਕਾ ਕੀਆ ਤਮਾਸਰ ਜਮਨ ਕਾਲ ਜੋਗੀ ਸਿਵ ਕੀਓ ਦੇਵ ਰਾਧਾ ਮਾ ਜੋਤੀਓ ਜਮਨ ਕਾਲ ਸਭ ਲੋਕ ਸੁਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਮਨ ਕਾਲ ਸਭ ਜਗਤ ਬਨਾਇਓ ਦੇਵ ਦੱਤ ਜਸਨਾ ਉਜਾਇਓ ਆਦ ਅੰਤੋ ਇੱਕ ਅਵਤਾਰ ਸੇ ਗੁਰੂ ਸਮਝਾਓ ਹਮਾਰਾ ਨਮਸਕਾਰ ਤਸ ਸੇ ਤੁਮਾਰੀ ਸਕਲ ਪ੍ਰਜਾ ਜਨੇ ਆਪ ਸਜਾਰੀ ਸੇਵਕਨ ਕੋ ਸਭ ਗਨੋ ਸੁਖ ਦਿਓ ਸਤਰਨ ਕੋ ਪਲ ਮੋਦ ਕੀਓ ਘਟ ਘਟ ਅੰਤਰ ਕੀ ਜਾਨਤ ਭਲੇ ਬੁਰੇ ਕੀ ਜੀਰ ਪਸ਼ੰਤ ਜੀਤੀ ਤੇ ਕੋਣ ਚਰਸਤੂਲਾ ਸਤਿ ਪਰ ਕਿਰਪਾ ਦਰਸਤ ਕਰ ਕੋਲਾ ਸੰਤਨ ਦੁਖ ਪਾਇ ਤੇ ਰਖੀ ਸੁਖ ਪਾਇ ਸਾਧਨ ਤੇ ਸਿਥਿ ਏਕ ਰੇਤੀ ਪੀਰ ਪਛਾਨਾ ਘਟ ਘਟੇ फड ਫੜਤੀ ਜਾਨ ਜਬ ਦਾ ਤਰਹ ਕਰਾ ਕਰਤਾਰਾ ਪ੍ਰਜਾ ਜਸ ਤੋ ਤਪਦੇ ਹੈ ਅੰਤਾਰ ਜਬ ਆਕਰ ਕਰਤ ਹਾਂ ਕਬ ਹਾਂ ਤੁਮ ਮੈ ਮਿਲਤ ਦੇ ਤਰਸ ਹਾਂ ਜਿਤੇ ਬਦਨ ਸ੍ਰਿਸ਼ਟ ਸਭ ਧਾਰੈ ਆਪੇ ਆਪਣੀ ਭੂਤ ਉਚਾਰੈ ਤੁਨ ਸਭ ਹੀ ਤੇ ਰਹਤ ਨਿਰਾਲਮ ਜਾਣ ਤਬੇਦ ਤੇ ਦਰਿਆਲਮ ਨਿਰੰਕਾਰ ਨਿਰਭਕਰ ਨਿਰਲੰਭ ਹੋਰ ਅਨੇਲ ਅਨਾਤ ਸੰਤ ਤਾਕ ਮੂੜ ਉਚਾਰਤ ਤੇਦਾ ਜਾਪੁ ਤੇਵ ਨਾ ਕਵਤ ਬਿਦਾ ਤਾਕ ਕਰ ਪਹਿਨ ਹਨਮੰਤ ਮਹਾ ਮੂੜ ਕਛ ਪੇਦ ਨ ਜਾਣ ਮਹਾਦੇਵ ਕੋ ਕਹ ਸਦਾਸ ਨਿਰੰਕਾਰ ਕਾ ਚਿੰਤਨ ਹੈ ਭਿਓ ਨੇ ਬੁੱਧ ਜਿਤੇ ਵਰਨਤ ਭੰਤੰ ਤਹ ਤਿਤ ਤੁਮਰਾ ਕਨ ਜਾਏ ਪਸਾਰਾ ਕਹ ਬਿਦਜਾ ਪ੍ਰਥਮ ਸੰਸਾਰ ਇਕ ਰੂਪ ਅਨੁਪਰਪਾ ਰੰਗ ਭਇਓ ਰਾਵ ਕਹੀ ਝੂਪਾ ਅੰਡਜ ਜੇ ਰਜ ਸੇਦ ਜਕੀਨੇ ਉਤਪਜ ਖਾਨ ਬਹੁਰ ਰਚਿਨੇ ਕਹ ਹੰਸੂਲ ਰਾਜਾ ਹੈ ਬੈਠਾ ਤਹ ਸੰਤ ਭਉ ਸੰਕਰੀਏ ਕੈ ਠਕ ਸਗਰੇ ਸ੍ਰਿਸ਼ਟ ਦਿਖਾਇਆ ਚੰਭਵ ਆਤ ਜਗਤ ਸੂਪ ਸ੍ਰੀਮਭਵ ਅਬਰਛਾ ਮੇਰੇ ਤੁਮ ਕਰੋ ਸਿੱਖ ਉਬਾਰ ਅਸਿੱਖ ਸੰਗ ਕਰੋ ਦੁਸ਼ਟ ਜਿਤੇ ਉੱਡਵਾ ਤੁਪ ਪਾਤਾ ਅੰਮਲੇਚ ਕਰੋ ਰਣ ਘਾਤਾ ਜੇ ਅਸ ਪੁੱਤਵ ਸਰਨੇ ਪਰ ਤਿਨ ਕਹਿ ਦੁਸ਼ਟ ਦੁਖ ਤਹਾ ਮਰੇ ਪੁਰਖ ਅਜਮਨਾ ਅਗ ਪਰ ਇਤਿਹਾਰ ਤਿਨ ਕਹਿ ਤੁਮ ਸੰਕਟ ਸਵਤਾਰ जो कल को एक बार ते हैं ताके काल नहीं कटो नहीं रक्षा हो ये ताहे सब काल दुष्ट अरष्ट उठने तत्काल कृपा दृष्ट तने जाहे न हो ताके ताप तनक महर हो हृदय सदा कहमो सब हुए दुष्ट शास उसका न कोई एक बार जन्म में संभारा काल पांच ते ताहे कुबारा ਜਿਨ ਨਰਨਾਮ ਤਿਹਾਰੋ ਕਾਹ ਦਾ ਦਾਰਦ ਦੁਸ਼ਟ ਦੋਖ ਤੇ ਰਾਨਾ ਖੜਕੇਤ ਮੈਂ ਕਰਨ ਤਿਹਾਰੀ ਆਪ ਹਾਥ ਦੇ ਲਹੁ ਬਾਰਿ ਸਰਬ ਤੋਰ ਮੋਹ ਸਹਾਈ ਦੁਸ਼ਟ ਦੋਖ ਤੇ ਲਹੁ ਬਚਾਈ ਖੜਕੇਤ ਮੈਂ ਕਰਨ ਤਿਹਾਰੀ ਆਪ ਹਾਥ ਦੇ ਲਹੁ ਬਾਰਿ ਸਰਬ ਤੋਰ ਮੋਹ ਸਹਾਈ ਦੁਸ਼ਟ ਦੋਖ ਤੇ ਲਹੁ ਬਚਾਈ ਸਤਨਾਮ ਸ਼੍ਰੀ ਵਾਖੋ ਸਾਹਿਬ ਜੀ ਚੌਪਈ ਸਾਹਿਬ ਪਾਤਸ਼ਾਹ ਜੀ ਦਸਮੇ ਕਬਿਓ ਬਾਚ ਬੈਨਤੀ ਚੌਪਈ ਹਮਰੀ ਕਰੋ ਹਾਦਰ ਛਾ ਪੂਰਨ ਹੋਏ ਚਿਤ ਕੀ ਇਛਾ ਤਵ ਚਰਨਾ ਨੰਨ ਰਹਿ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰ ਹਮਰੇ ਦੋਸਤ ਸੁਬਤ ਸੁਖਾਓ ਆਪ ਹਾਦਮ ਹੈ ਬਚਾਓ ਸੋਖੀ ਮਤੈ ਮੋਰੋ ਪਰਵਾਰ ਸਿਖ ਸਿਖਹੁ ਸੁਭੈ ਕਰਤਾਰ ਮੋਰਛਾ ਨਿਜ ਕਰਦਾ ਪ੍ਰੀਅ ਸਭ ਦਾ ਰੰਗ ਕੋ ਆਛ ਰਿਹਾ ਪੂਰਨ ਹੋਏ ਰਮਾ ਦੀ ਆਸਾ ਤੋਰ ਝਣਕੇ ਰਹੇ ਪਿਆਸ ਤੁਮੈ ਜਾਣ ਕੋਈ ਜਬਰਨਾਥ ਹਾਂ ਜੋ ਵਰ ਚਾਹਾਂ ਸੁਕੰਤੇ ਤਾਹਾਂ ਸੇਵਕ ਸਿਖਹੁ ਹਮਾਰੇ ਤਾਰੀਅ ਚੰਤਨਸਤਰ ਹਮਾਰੇ ਮਾਰੀਅ ਆਪਾ ਦਾ ਮੁਝੇ ਗੁਰਿਆ ਮਦਨ ਤਾਲਕਾ ਤਰਾਸਨੀ ਮਰੀਆ ਹੂ ਜੋ ਉਸ ਦਾ ਹਮਾਰਿ ਪਛਾ ਸ੍ਰੀ ਇਸ ਤੁਝ ਜਾਂ ਕਰੇ ਹੋ ਰਛਾ ਰਾਖ ਲਹੁ ਮੁਹਿ ਰਖਨ ਹਾਰ ਸਾਹਿਬ ਸੰਤ ਸਹਾਇ ਤਿਆਰ ਦੀਨ ਬੰਦ ਤੁਸ਼ਟਨ ਕੇ ਹੰਤਾ ਤੀਹਾਂ ਪੂਰੀ ਚਤੁਰਦਸ ਅੰਤੰਤ ਕਾਲ ਪਾਇ ਬ੍ਰਹਮਾ ਅਧਰਾ ਕਾਲ ਪਾਇ ਸਭ ਜੋ ਅਵਤਾਰ ਕਾਲ ਪਾਇ ਕਰਬ ਸੰਤ ਕਾ ਸਾ ਸਤਲ ਕਾਲ ਕਾ ਕੇ ਆਤਮਾ ਸਤ ਜਮਨ ਕਾਲ ਜੋਗੀ ਸਿਵ ਕੀਓ ਵੇਦ ਰਾਜ ਬ੍ਰਹਮਾ ਜੀ ਕੀਓ ਜਮਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਹੈ ਹਮਾਰ ਜਮਨ ਕਾਲ ਸਭ ਜਗ ਤਬਨਾਇਓ ਦੇਵ ਦਤ ਜਸਨ ਜਾਇਓ ਆਦ ਅੰਤ ਇਕ ਅਵਤਾਰਾ ਸੋਈ ਗੁਰੂ ਸਮਝੋ ਹਮਾਰਾ ਨਮਸਕਾਰ ਸਤਿ ਸ੍ਰੀ ਅਕਾਲ ਸਤਲ ਪ੍ਰਜਾ ਜਿਨੇ ਆਪ ਸਾਰਿ ਸੁਆਰਿ ਸੇਵਕਨ ਕੋ ਸਭ ਗੁਨਾ ਸੁਖ ਦਿਓ ਸਤਰਨ ਕੋ ਬਲ ਮੋ ਬਦ ਕੀਓ ਘਟ ਘਟ ਅੰਦਰ ਦੇ ਜਾਣ ਤ ਭਲੇ ਰੂਪ ਕੀ ਤੀਰ ਪਛਾਨੰਤ ਛੀਤੀ ਤੇ ਕੁੰਤਰਸ ਤੁਲਾ ਸਭ ਪ੍ਰਕਿਰਪਾ ਦਰਸ ਕਰ ਕੋਲਾ ਸੰਤਨ ਦੁਖ ਪਾਇ ਤੇੁ ਖੀ ਸੁਖ ਪਾਇ ਸਾਧਨ ਕੇ ਸਤਿ ਏ ਕਾਇਰ ਕੀ ਪੀਰ ਪਛਾਨੈ ਘਟ ਘਟੇ ਫਟ ਫਟ ਕੇ ਜੀ ਜਨ ਜਬ ਦਤਰਖ ਕਰਾ ਤਰ ਤਾਰਾ ਪ੍ਰਜਾਤਿ ਤਤਪ ਵゼਹੇ ਪਾਰ ਜਬ ਆਖਰ ਕ ਕਰਤ ਹਾਂ ਕਬ ਹਾਂ ਤੁਮ ਮੈ ਮਿਲ ਤਦੇ ਦਰਸਬ ਜੀਤੇ ਬਦਨਾ ਸ੍ਰਸ਼ਟ ਸਭ ਤਹਾਰ ਆਪ ਆਪਨੇ ਗੂਜ ਉਚਾਰ ਤੁਮ ਸਭ ਹੀ ਰਹਿਤ ਰਹਿਤਨ ਰਾਲਮ ਜਾਨ ਅਬੇਦ ਇਹ ਦਰਿਆ ਰਾਲਮ ਨਿਰੰਕਾਰ ਨਿਰੰਭਰ ਨਿਰਲੰਭੋ ਆਤ ਸੁਨੇਲ ਅਨਾਦ ਅਸੰਭ ਤਾਤਾ ਮੂੜ ਉਚਾਰਿ ਭੇਦ ਜਗੁ ਭੇਨ ਨ ਪਾਵਤ ਬੇਦ ਰਤ ਤਾ ਕੋ ਕਰ ਬਹਨ ਅਨਮੰਤ ਮਹਾ ਮੂੜ ਕਛੁ ਭੇਦ ਨ ਜਾਣ ਤਨੰਤ ਮਹਾਦੇਵ ਕੋ ਕਹਿ ਸਦਾਸ ਨਿਰੰਕਾਰ ਕਾ ਚੰਤਨ ਹੈ ਭਿਓ ਆਪ ਆਪਣੇ ਬੁਧ ਹਜਤੀ ਵਰਨ ਤੋਰ ਕਲੰਤ ਤੋਰ ਹਤਿ tumra al khana jae bisara kah drs ja pratham sansar ekar anuswarupa rang bhayo raav kahi toopa andaj jairaj sehat keene utpad kan bahur rach dine kahun sul raja hai baitha kah samat tho sang karer keth sagre srisht dikhaaye achambho aad yuagat swarup syambho ਅਬ ਰਛਾ ਮੇਰੀ ਤੁਮ ਕਰੋ ਸਿਖ ਉਬਾਰ ਦਾ ਸਿਖ ਸੰਗ ਹਰੋ ਦੋਸਤ ਜਿਤੇ ਉਠਵਾ ਤੁਤ ਪਾਤਾ ਸਫਲਮ ਲੈ ਚ ਕਰੋ ਰਣ ਆਤਾ ਜੇ ਅਸ ਉਤਸਵ ਸਰਣੀ ਪ੍ਰੇ ਤਿਨ ਕੈ ਦੁਸ਼ਟ ਦੁਖ ਤਹ ਮਰੇ ਪੁਰਖ ਜਵਨ ਤਦ ਪ੍ਰੇ ਤਿ ਹਾਰੇ ਤਿਨ ਕੈ ਤਮ ਸੰਕਟ ਸਭ ਤਾਰ ਜੋ ਕਲ ਕੋ ਇਕ ਬਾਰ ਤੈ ਹੈ ਤਾਕੇ ਕਾਲ ਕਤ ਨਹੀਂ ਹੈ ਰੱਛਾ ਹੋਏ ਤਾਂ ਹੀ ਸਭ ਕਲਾ ਦੁਸ਼ਤ ਤਰਕ ਟੜਰ ਤਤਕਾਲ ਕਿਰਪਾ ਦਰਸ਼ਤ ਜਨ ਜाहिन ਹਰੋ ਤਾਂ ਕੇ ਤਾਪਨ ਤੁਮ ਹਰੋ ਹਿਰਦ ਸਦ ਧਰਮ ਸਭ ਹੋਈ ਦੁਸ਼ਤ ਸ਼ਹ ਸੁਸਕਰਨ ਕੋਈ ਇੱਕ ਬਾਰ ਜਨਮ ਮੈਂ ਸੰਭਾਰਾ ਤਾਲ ਪਾਸ ਤੇ ਤਾਂ ਇੱਕ ਬਾਰ ਜਿਨ ਨਰ ਨਾਮ ਤਿਹਾਰ ਤਨਾ ਦਾਸ ਦੁਸ਼ਤ ਦੋਪਤੇ ਰਨ ਖੜਗ ਤੇ ਮੈਂ ਸ਼ਰਣ ਤੇ ਹਾਰੀ ਆਪਹਾ ਦੇਲਹੁ ਬਾਰਿ ਸਰਬ ਥੋਰ ਮੋਹ ਸਹਾਈ ਦੋਸ਼ ਦੋਖ ਤੇ ਲਹੋ ਬਚਾਈ ਖੜਗ ਤੇ ਮੈਂ ਸ਼ਰਣ ਤੇ ਹਾਰੀ ਆਪਹਾ ਦੇਲਹੁ ਬਾਰਿ ਸਰਬ ਥੋਰ ਮੋਹ ਸਹਾਈ ਦੋਸ਼ ਦੋਖ ਤੇ ਲਹੋ ਬਚਾਈ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਜੋ ਪਈ ਸਾਹਿਬ ਪਾਤਸ਼ਾਹ ਹੈ ਦਸਵੇਂ ਹਮਰੀ ਪ੍ਰੋਹਾ ਹਾਦਰ ਛਾ ਪੂਰਨ ਹੋਏ ਚਿਤ ਕੇ ਇਛਾ ਤਵ ਚਰਨਾ ਨਮਨ ਰਹੇ ਹਮਾਰਾ ਆਪਣਾ ਜਾਨ ਤ੍ਰੋਪਤ ਪਰ ਹਮਰੇ ਦੁਸਤ ਸਬਤ ਮੁਕਾਓ ਆਪ ਹਾਥ ਦੇ ਮਹਿ ਬਚਾਵ ਸੁਖੀ ਬਸੇ ਮੋਰੋ ਪਰਵਾਰ ਸੇ ਉਕਸਖ ਸਭੇ ਕਰਤਾਰ ਮੋਰਚਾ ਮੇਨ ਕਰਦਾ ਕਰਿਆ ਸਭ ਅਰਨ ਕੋ ਆਛ ਨਹਿਆ ਪੂਰਨ ਹੋਏ ਹਮਾਰੀ ਅਸਾ ਤੋਰ ਮੇਨ ਕਿ ਰਹੇ ਪਿਆਸ ਤੁਮੈ ਸਾੜ ਕੋਏ ਅਵਰਨਾ ਤਹਾਂ ਜੋ ਵਰਚਾ ਹਾਂ ਸੁਕੰਤੇ ਪਾਵਾਂ ਸੇਵਕ ਸਿੱਖ ਹਮਾਰੇ ਤਾਰਿਆ ਤੁੰਤ ਤੁੰਤ ਹਮਾਰੇ ਮਾਰਿਆ ਆਪ ਹਾਦਮ ਜਵਰੀਆ ਮਨ ਕਾਲ ਕਾ ਤਰਾਸ ਨਿਵਰੀਆ

ਜਵਨ ਕਾਲ ਜੋਗੀ ਸ਼ਿਵ ਤਿਓ ਬੇਦਰਾਜ ਬ੍ਰਹਮਾ ਜਿਓ ਇੰਦੇ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਹ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦਾਤ ਦਾ ਜਸ਼ਨ ਉਪਜਾਇਓ ਆਦ ਅੰਤ ਇੱਕ ਐਵਤਾਰਾ ਸੋਏ ਗੁਰੂ ਸਮਝੋ ਹਮਾਰਾ ਨਮਸਕਾਰ ਸਭੀ ਸੁਹ ਹਮਾਰੇ ਸਤਿਗੁਰ ਪ੍ਰਜਾ ਜਨ ਆਪ ਸਵਾਰਿ ਸਰਵਨ ਕੋ ਸਭ ਗੁਣ ਸੁਖ ਦਿਓ ਸਤਰਨ ਕੋ ਪਲਮ ਬਦ ਕੀਓ ਘਟ ਘਟ ਕੇ ਅੰਦਰ ਕੇ ਜਨਤ ਭਲੇ ਬੁਰੇ ਦੀ ਕੀਰ ਪਛਾਨ ਸ੍ਰੀ ਦੇ ਕੁੰਤਰਸ ਤੁਲਾ ਸਬਰ ਕਿਰਪਾ ਦਿਸਤ ਕਰ ਕੋਲਾ ਸੰਤਨ ਦੁਖ ਪਾਇਤੈ ਦੁਖੀ ਸੁਖ ਪਾਇਐ ਸਾਗਨਾ ਕ੍ਰਿਸ਼ਚੀ ਏਕ ਏਕ ਕੀਰ ਪਛਾਨੈ ਘਟ ਘਟ ਪਟ ਪਟ ਕੇ ਜਨ ਜਾਵਦ ਕਰਖ ਕਰ ਤਰ ਤਾਰਾ ਕਰਜਤਾ ਸਤਿ ਆਪ ਦੇ ਬਾਰ ਜਿਵੇਂ ਆਤਮਕ ਕਰਤ ਹਾਂ ਕਰਹਾਂ ਤੁਮ ਮੈਂ ਮਿਲਤ ਦੇਰ ਸਭ ਜਿਤੇ ਬਦਨਾਹ ਸ੍ਰਿਸ਼ਟ ਸਭ ਧਾਰੈ ਆਪ ਆਪਨੇ ਮੂਤ ਉਚਾਰ ਤੁਮ ਸਭ ਹਿਤ ਰਚਨ ਰਾਲਨ ਜਾਣਤ ਬੇਦਿ ਸੇ ਦਰਿਆਲ ਨਿਰੰਕਾਰ ਨਿਰਮਲਕਾਰ ਨਿਰਲੰਭੋ ਆਗਣੇਲ ਅਨਾਤ ਸੰਤ ਤਾ ਕਾ ਮੂੜ ਉਚਾਰਤ ਵਿਦਾ ਜਾ ਕੋ ਭੇਵਨ ਪਾਵਤ ਵਿਦ ਤਤੋ ਕਰਪਾਨ ਅਨਮੰਤ ਮਹਾ ਮੂੜ ਕਛੁ ਪੇਦ ਨ ਜਾਣਦੰ ਮਹਾਦੇਵ ਤੋ ਕਹਿਤ ਸਦਾ ਸਿਰੰਕਾਰ ਦਾ ਚੰਤਨ ਹੈ ਤੋ ਆਪ ਆਪਣੇ ਬੁਧਰ ਜਿਤੇ ਬਰਨ ਤੰਤੰਤੋ ਹੈ ਤਿਤ ਤੁਮਰਾ ਰਖਾ ਨ ਜਾਏ ਪਸਾਰਾ ਕਹਿ ਬਿਸਜਾ ਪ੍ਰਥਮ ਸੰਸਾਰ ਇਤਰੁ ਅਨੁਤਸਰੁਪਾ ਰੰਗ ਹੈ ਤੋ ਰਾਵ ਕਹਿ ਤੂਤਾ अंडर जजे रचत केने पुज खान भूर रच दे ने कहहु सोल राजा है बैखा कहहु सिमत भो संत रे कठ सदरे दृष्टो दिखाय चंबो वाद जुगार रूप श्याम भ अब रचा मेरे तम करो सिख कुवार असक संगरो दुष्ट जीते उठवत पात सकल मिले करो रण धता ਜੇ ਅਸੁਖ ਤਵ ਸਰਣਿ ਤਰੇ ਤਨ ਕੈ ਦੁਸਤ ਦੁਖ ਤਹ ਮਰੇ। ਪੁਰ ਕਜਨ ਅਗ ਪਰਿ ਤਿਹਾਰ। ਤਿਨ ਕੈ ਤੁਮ ਸੰਕਟ ਸਵਟਾਰ। ਜੋ ਕਲ ਕੋ ਇਕ ਬਾਰ ਤੈ ਹੈ। ਤਾਕੇ ਤਾਲ ਨਿਕਟ ਨਹੈ। ਰਛਾ ਹੋਏ ਤਾਹੈ ਸਭ ਕਲ। ਦੁਸਤ ਅਰਸਤੋ ਟਰਤ ਕਲ। ਕਿਰਪਾ ਦਿਸਟ ਤਨੇ ਜਾਹਨ ਹਰਿ ਹੋ ਤਾਕੇ ਤਾਪ ਤਨ ਕਮ ਹਰੋ। ਹਰਦ ਸਦ ਧਰਮ ਸਭ ਹੋਇ। ਦੁਸ਼ਟਿ ਸਹਾਰ ਸੰਸਤਾ ਨਾ ਹੋਏ ਇੱਕ ਬਾਰ ਜਨਮ ਸੰਭਾਰਾ ਕਾਲ ਕਾਲ ਤੇ ਤਾਹੀਂ ਤੁਬਾਰ ਜਿਨ ਨਰ ਨਾਮ ਤੇਹਾਰੋ ਕਾਹਾਂ ਦਾਰ ਦੁਸ਼ਟ ਦੁਖ ਤੇ ਰਹਿ ਖੜੋ ਕੇ ਤੇ ਮੈਂ ਸ਼ਰਨ ਤੇ ਹਾਰੇ ਆਪ ਸਾਧਲ ਹਕੂਮਾਰ ਸਰਬ ਥੋਰ ਮੋਹ ਸਹਾਈ ਦੁਸ਼ਟ ਦੁਖ ਤੇ ਰੋ ਬਚਾਈ ਨਰਕ ਤੇ ਮੈਂ ਸਰਣ ਤੇ ਹਾਰੇ ਆਖਾ ਦਿਲ ਹੋ ਉਬਾਰ ਸਰਬ ਸੋਰਨ ਹੋ ਖਸਹਾਈ ਦੁਖ ਦੁਖਤੇ ਦਵਚਾਈ ਸਤਨਾਮ ਸ੍ਰੀ ਵਾਹਿਗੁਰੂ ਸਾਰ ਜਿਓ ਚੋਪਈ ਸਾਹਿਬ ਪਾਤਸ਼ਾਹ 10ਵੇਂ ਹਮਰੀ ਕਰੋ ਹਾਥ ਰਚਾ ਪੂਰਨ ਹੋਏ ਚਿਤ ਦੀ ਪੀਛਾ ਤਉ ਚਰਨਨ ਨੰਗਰਹ ਹਮਾਰਾ ਆਪਣਾ ਜਾਨ ਕਰੋਪਤ ਪਰ ਹਮਰਾ ਦੋਸਤ ਸੁਬਤ ਮਕਾਵੋ ਆਪਾ ਦੈਮ ਇਕ ਚਾਵ ਸੁਖੀ ਵਸੈ ਮੂਰ ਪਰਵਾਰਾਸੇ ਉਚਿਤ ਭਗ ਕਰਤਾ ਮੋਰਛਾ ਨਿਜ ਕਰਦਾ ਕਰੀਐ ਸਭੈ ਰੂਪ ਆਸੰਹਰੀਐ ਪੂਰਨ ਹੋਏ ਨ ਮਾਰੀ ਆਸਾ ਪੂਰਪ ਜਮ ਕੇ ਰਹੇ ਇਆਸੈ ਨੈ ਸਾਰਦ ਤੋਈ ਵਰਨਾਤਾਂ ਜੋ ਵਰ ਚਹਾਂ ਸੋ ਤੁਮ ਤੇ ਪਾ ਸੇਵ ਸਿੱਖ ਹਮਾਰੇ ਤਾਰਿਆ ਹੈ ਤੁਮ ਤੁਮ ਸਤਰ ਹਮਾਰੇ ਮਾਰਿਆ ਆਪਰਾਦੈ ਮੁਝੇ ਬਰੀਐ ਮਰਨ ਕਾਲ ਕਾ ਤਰਾਸ ਨਿਉਰੀਐ ਭੂਜੋ ਸੁਦਾ ਹਮਾਰੇ ਪਛਾ ਸ੍ਰੀ ਅਸ ਤੁਝ ਜਾਣ ਤਰੇ ਹੋ ਰਛਾ ਰੱਖ ਲਹੁ ਮਹ ਰੱਖਣ ਹਾਰੇ ਸਾਹਿਬ ਸੰਤ ਸਹਾਇ ਪਿਆਰ ਦੀਨ ਬੰਦੋ ਦੁਸ਼ਟਨ ਕੇ ਹੰਤਾ ਤੂੰ ਹੋ ਪੂਰੀ ਚਤੁਰਦਸ਼ ਕੰਤ ਕਾਲ ਆਇਆ ਬ੍ਰਹਮਾ ਬਖਤਾ ਹਾਰ ਕਾਲ ਪਾਇਆ ਸ਼ਿਵ ਜੋ ਅਵਤਾਰ ਕਾਲ ਪਾਇਆ ਕਰਬਿਸ਼ਣ ਸਾਸਾ ਸੁਤ ਕਾਲ ਕਾ ਕੀ ਆਤਮਾ ਸਭ ਜਵਨ ਕਾਲ ਜੋਗੀ ਸ਼ਿਵ ਕੀਓ ਬੇਦਰਾ ਜਗਹ ਮਾ ਜੂਤੀਓ ਜਵਨ ਕਾਲ ਸਭ ਲੋਤ ਸਵਾਰ ਨਮਸਕਾਰ ਹੈ ਤਹੇ ਹਮਾਰਾ ਜਗਨ ਕਾਲ ਸਭ ਜਗਤ ਬਨਾਇਓ ਦੇਵ ਦਤ ਜਸ ਮ ਸਜਾਇਓ ਆਦੰਤ ਇੱਕ ਹੈ ਅਵਤਾਰ ਸੋਏ ਗੁਰੂ ਸਮਝੋ ਅਮਾਰ ਨਮਸਕਾਰ ਸਦੇ ਸੁਹਮਾਰ ਸਤਲ ਪ੍ਰਜਾ ਜਨੇ ਆਪ ਸਵਾਰ ਸਿਵਕਨ ਕੋ ਸਭ ਗੁਣ ਸੁਪ ਦਿਓ ਸਤਰਨ ਕੋ ਕਰਮ ਬਧ ਕੀਓ ਘਟ ਘਟ ਕੇ ਅੰਦਰ ਕੇ ਜਾਨਤ ਅਹੇ ਗੁਰੇ ਕੀ ਪੀਰ ਪਛਾਨਤ ਜੀਤੀ ਤੇ ਕੰਚਰਸ ਤੁਲਾ ਸਫਰ ਕਿਰਪਾ ਦਰਸ਼ ਕਰ ਕੋਲਾ ਸੰਤੰਦ ਸੁਪਾਇ ਤੇ ਰੁਚੀ ਸੁਖ ਪਾਇ ਸਾਧਹੀ ਕੇਸਤੀ ਏ ਤੇਤੀ ਤੀਰ ਪਛਾਨ ਘਟ ਘਟ ਕੇ ਬਟਪਟ ਕੇ ਜਾਨ ਜਬ ਦਰਖ ਕਰ ਕਰਤਾ ਰ ਪਰਜਤ ਹਤ ਤਾਪ ਦੇ ਅਪਾਰ ਜਬ ਆ ਦਰਖ ਕਰਤ ਹਾਂ ਕਬ ਤੁਮ ਮੈ ਮਿਲ ਤੋ ਦੇਹ ਸਰਬ ਜੇ ਤੇ ਬਦਨਾ ਸ੍ਰਿਸ਼ਟ ਸੁਪਤਹਾਰ ਆਪ ਆਪਨੇ ਬੂਤਕਾਰ ਤਮ ਸਭ ਹੀ ਤਰਤਨ ਰਾਲਾ ਜਾਣ ਤਬੇ ਦੋਹੇ ਦਰਿਆਲੇ ਨਿਰੰਕਾਰ ਨਿਰੰਕਾਰ ਨਿਰਲੰਭ ਹੋ ਆਖਨੇ ਅਨਾਦ ਅਸੰਬਤ ਤਾ ਕਾ ਮੂੜ ਉਚਾਰਿ ਭੇਦਾ ਜਬ ਕਹਿਵਨ ਤਤ ਵੇਦ ਤਾ ਤੋ ਪਰਮਹਨ ਅਨਮੰਤ ਮਹਾਮੂੜ ਕਛ ਪਹਿਦ ਨਾ ਜਾਣ ਮਹਾ ਦੇਵ ਤੋ ਕਹਿ ਸਦਾ ਸਿਵ ਨਿਰੰਕਾਰ ਕਾ ਚੰਤ ਨਹ ਪਿਓ ਆਪ ਆਪਨੀ ਬੁੱਧ ਹੈ ਜੇਤੀ ਬਰਨ ਤੋ ਕੈਨ ਪੈਨ ਤੋ ਹੈ ਤੇਤੀ ਤੁਮਰਾ ਲਖਾ ਨਾ ਜਾਏ ਪਸਾਰਾ ਕਹਿ ਬਦਸ ਜਾ ਪ੍ਰਥਮ ਸੰਸਾਰ ਏਕ ਰੂਪ ਅਨੁਪ ਸਰੂਪ ਰੰਗ ਭਿਓ ਰਾਵ ਕਰੀ ਕੂਪਾ ਅੰਡਜ ਜੇ ਰਜ ਸੇ ਤਿਸ ਕੇਨੇ ਉਤੁਜ ਖਾਨ ਬਹੁਰ ਰਸ ਦੇਨੇ ਕਹੂੰ ਫੂਲ ਰਾਜਾ ਹੈ ਬੈਠਾ कहाँ सम करो संकरे पिठा सग्री श्रष्ट दिखाए चन रहो आदयुगाद स्वरूप श्याम भवव अबरचा मेरे तुम करो सिर्फ उबार कह सक श्याम भवव दुष्ट जीते दुबर पत्ता सकल लेच करो रण घाता जे अस्तुजव शरणे रे तनक दुष्ट दुप्त है मरे पुरख जवन पग प्रेत हार तनक तुम संकट सब तार ਜੋ ਕਲ ਕੋ ਇੱਕ ਬਾਰ ਤੈ ਹੈ ਤਾ ਕ ਕਾਲ ਨਿਕਟ ਨਹਿ ਰੱਛਾ ਹੋਏ ਤਾਹੀਂ ਸਭ ਕਲ ਦੁਸ਼ਟ ਅਰਸਤੋ ਤ੍ਰਾਂਤ ਕਲ ਕਿਰਪਾ ਦਿਸਟ ਸਨੇ ਜਾਹਨ ਹਰੋ ਤਾਕੇ ਤਾਪ ਤਨ ਤੁਮ ਹਰੋ ਹਿਰਦ ਸਦ ਅਹਮ ਸਭ ਹੋਏ ਦੁਸ਼ਟ ਸ਼ਹ ਸੁਸਕ ਨੰਤ ਹੋਏ ਏਕ ਬਾਰ ਜਨ ਤਮੈ ਸੰਭਾਰ ਕਾਲ ਹਾਸਤੇ ਤਾਹੀਂ ਇੱਕ ਬਾਰ ਜੇ ਨ ਨਾਰਨਾਮ ਤਿਹਾਰੋ ਕਹਾ ਦਾਰ ਦੁਸ਼ਟ ਦੋਖ ਤੇ ਰਹਿ ਖੜਕ ਤੇ ਮੈਂ ਸ਼ਰਨ ਤਿਹਾਰ ਆਪਾ ਦਿਲ ਹੁ ਕੁਬਾਰਿ ਸਰਬ ਥੋਰ ਮੋ ਹੋ ਹਸਾਈ ਦੁਸ਼ਟ ਦੋਖ ਤੇ ਲਹੋ ਬਚਾਈ ਖੜਕ ਤੇ ਮੈਂ ਸ਼ਰਨ ਤਿਹਾਰ ਆਪਾ ਦਿਲ ਹੁ ਕੁਬਾਰਿ ਸਰਬ ਥੋਰ ਮੋ ਹੋ ਹਸਾਈ ਦੁਸ਼ਟ ਦੋਖ ਤੇ ਲਹੋ ਬਚਾਈ ਸਤਨਾਮ ਸ਼੍ਰੀ ਵਾਖੁ ਸੋ ਸਾਹਿਬ ਜੀਉ ਚੋ ਪਈ ਸਾਹਿਬ ਪਾਤਸ਼ਾਹੇ ਦਸਵੇਂ ਹਮਰੀ ਕਰੋ ਹਾਤਰ ਅਛਾ ਪੂਰਨ ਹੋਏ ਚਤਿ ਕੇਥਾ ਤਬ ਚਨਨ ਮਨ ਰਹੇ ਹਮਾਰਾ ਆਪਣਾ ਜਾਨ ਕਰੋ ਪ੍ਰਤਪਾਰ ਹਮਰੇ ਦੁਸਤ ਸਬਾ ਤੁਮ ਕਾਹੋ ਆਪਾ ਤਾਂ ਮਿਹ ਬਚਾਵ ਸੁਖੀ ਬਸੈ ਮਨੁ ਰੋ ਪਰਵਾਰ ਸੇ ਅਕਸ਼ਰ ਸਭਾ ਕਰਤਾਰ ਮੋਰਠਾ ਨਿਕਰਦੈ ਕਰੀਐ ਸਭੈਰਨ ਕੋ ਆਦ ਸੰਗਰੀਐ ਪੂਰਨ ਹੋਏ ਹਮਾਰੇ ਆਸਾ ਤੋਰ ਭਜਨ ਕੇ ਰਹੇ ਵਿਆਸਾ ਤਮੈ ਸਾਡ ਕੋਈ ਅਵਰਨਾ ਧਿਆਨੋ ਜੋ ਵਰ ਚਾਹ ਜੋ ਤੁਮ ਤੇ ਪਾਉ ਸੇਵਕ ਸਿਖਹ ਹਮਾਰੈ ਤਾਰੀਐ ਚੁਣ ਚੁਣ ਸਤਰ ਹਮਾਰੈ ਨਾਰੀਐ ਆਪ ਹਾਰ ਤੈ ਮੂਦੇ ਗਰੀ ਮਰਨ ਕਾਲ ਕਾ त्रास ਨਿਵਰੀਐ ਹੂ ਜੋਦਾ ਹਮਾਰੈ ਰਛਾ ਸਿਰੇ ਸੇ ਕੁਝ ਜੋ ਕਰ ਹੋਰ ਛਾ ਰਾਖ ਲੈ ਹੋ ਮੋਹਿ ਰਖਨ ਹਾਰ ਸਾਹਿਬ ਸੰਤ ਸਹਾਏ ਪਿਆਰ ਦੀਨ ਬੰਦੋ ਦੁਸ਼ਟਨ ਤੇ ਹੰਤਾ ਤੁਮ ਹੋ ਪੂਰੀ ਚਤੁਰਦਸਕੰਤਾ ਕਾਲ ਪਾਏ ਬ੍ਰਹਮਾ ਬਖਰਾ ਕਾਲ ਪਾਏ ਸਿਵ ਜੋ ਅਵਤਰਾ ਕਾਲ ਪਾਏ ਗਰਬ ਸੰਤ ਕਾਸਾ ਸਤ ਕਾਲ ਕਾ ਕੀਆ ਤਮਸਾ ਜਵਨ ਕਾਲ ਜੋਗੀ ਸਿਵ ਕੀਓ ਬੇਦਰਾ ਬ੍ਰਹਮਾ ਜੂਥੀਓ ਜਗਨ ਕਾਲ ਸਭ ਲੋਕ ਸਵਾਰ ਨਮਸਕਾਰ ਹੈ ਤਾਹੇ ਹਮਾਰ ਜਗਨ ਕਾਲ ਸਭ ਜਗ ਤਬ ਨਾਇਓ ਦੇਵਦਤ ਜਸ਼ਨ ਸਜਾਇਓ ਆਦ ਅੰਤ ਇਕ ਅਵਤਾਰ ਸੋਏ ਗੁਰੂ ਸਮਝੋ ਹਮਾਰ ਨਮਸਕਾਰ ਤਸਹਿ ਕੋ ਹਮਾਰ ਸਤਲ ਪ੍ਰਜਾ ਜਨ ਆਪ ਸਵਾਰਿ ਸਿਵ ਕਨ ਕੋ ਸਭ ਗੁਣ ਸੁਖ ਦਿਓ ਸਤਰਨ ਕੋ ਕਲਮ ਬਦ ਕੀਓ ਕਟਕ ਅੰਦਰ ਦੇ ਜੰਤ ਭਲੇbure ਦੀ ਵੀਰ ਪਛਾਨ ਚੀਤੀ ਤੇ ਕੁੰਚਰਸ ਤੁਲਾ ਸਭ ਤਰ ਕ੍ਰਿਪਾ ਦ੍ਰਿਸ਼ਟ ਕਰ ਬੋਲਾ ਸੰਤ ਅੰਦੁਖ ਪਾਏ ਤੇ ਦੁਖੀ ਸੁਖ ਪਾਏ ਸਾਧੂ ਤੇ ਸਤੀ ਇਹ ਗਏ ਇਸ ਕੀ ਵੀਰ ਪਛਾਨਾ ਕਟਕਟੇ ਬਟਪਟੇ ਜਨ ਜਵਦ ਕਰਖ ਕਰਾ ਕਰ ਤਾਰਾ ਪਰਜਤ ਹਤ ਤਵ ਤਵ ਦੇ ਤਪਾਰ ਜਬ ਆਕਰਕ ਕਰਤ ਹਾਂ ਕਬ ਹਾਂ ਤੁਮ ਮੈ ਮਿਲਤੋ ਦੇ ਘਰ ਸਭ ਜੀਤੇ ਬਾਦਨ ਸ੍ਰਸ਼ਟ ਸਭ ਧਾਰਕ ਆਪ ਆਪਨੇ ਬੋਜ ਉਚਾਰ ਤੁਮ ਸਭ ਹੀ ਤੇ ਰਸ ਨਿਰਾਲਨ ਜਾਣਤ ਬੇਤ ਕਹਿ ਦਰਿਆਲ ਨਿਰੰਕਾਰ ਨਰਮਕਾਰ ਨਿਰਲੰਭੋ ਆਦ ਅਨੇ ਲਗਨ ਆਦ ਸੰਭਰ ਤਾਕਾ ਮੂਡ ਵਿਚਾਰ ਭੇਦਾ ਜਾਤੋ ਕਹਿ ਉਹਨਾ ਤਾਪਤ ਬੇਦਾ ਤਕੋ ਕਰ ਕਹਨ ਅਨੰਤ ਮਹਾਨੂੜ ਅਛ ਭੇਦ ਨ ਜਾਣ ਜੰਤ ਮਹਾਦੇਵ ਤੋ ਕਹਤ ਸਦਾ ਸਿਵ ਨਿਰੰਕਾਰ ਕਾ ਚੰਤਨ ਹੈ ਪਹਿਓ ਆਪ ਆਪਨੇ ਬੁੱਧ ਹੈ ਜੀਤੀ ਬਰਨਤ ਇਨ ਕਨਤੋ ਹੈ ਤੀਤੀ ਤੁਮਰਾਲ ਖਨ ਜਾਏ ਤੋ ਸਾਰਾ ਕਹਿ ਬਦਸ ਜਾ ਪ੍ਰਤੰਤ ਸੰਸਾਰ ਏਤਰੂਪ ਅਨੂਸਰੂਪ ਰੰਗ ਪਹਿਓ ਰਾਵ ਕਹੀ ਤੂਪਾ ਅੰਡਜ ਜੇ ਰਜ ਸੇਤ ਜੀ ਕੇਨੇ ਉਤ ਭਜ ਖਾਨ ਬਹੁਰ ਰਚ ਦੇਨੇ ਕਹਉ ਫੂਲ ਰਾਜਾ ਹੈ ਬੈਠਾ ਕਹਉ ਸਿਮਤ ਪਹੋ ਸੰਤਰੀ ਇਕਠਾ ਸਗਰੇ ਸ੍ਰਿਸ਼ਟ ਦਿਖਾਏ ਚੰਭਉ ਆਪ ਜੁਗਾਰ ਸਰੂਪ ਸੰਭਉ ਅਵਰਛਾ ਮੇਰੀ ਤੁਮ ਕਰੋ ਸਿਖ ਸੁਬਾਰ ਐਸਿਕ ਸੰਗ ਹਰੋ ਦੁਸ਼ਟ ਜਿਤੇ ਉਤਵਤ ਪਤਾ ਸਕਲਮ ਲੈਛ ਕਰੋ ਰਣ ਕਾਤਾ जे अस्तु सब सरणी परे तिनके दुष्ट दुख है मरे पुरख जवान पग परे तिहार तिनके तुम संकट सो तार जो कल को एक बार ते हैं ताके काल निकट नहीं हैं अर्चा हो होए है ताहे सब काला दुष्ट अरेष्ट उठ रहे हैं कृपा दृष्ट तन जाहे न हर हो ताके ताप तन कम हर हो ਰਦਸਤ ਅਹਰਮ ਸਭ ਹੋਈ ਦੁਸ਼ਤ ਸ਼ਹਾ ਸੁਸਕਾ ਨਾ ਹੋਈ ਇੱਕ ਬਾਰ ਜੇ ਤੂੰ ਜਨ ਤਮ ਸੰਭਾਰ ਕਾਲ ਹਾਸਤੇ ਤਾਂ ਇੱਕ ਬਾਰ ਜਿਨ ਨਰ ਨਾਮ ਤੇਹਾਰੋ ਤਾਂ ਦਾਤ ਦੁਸ਼ਤ ਤੋਖ ਤੇਰਾ ਖੜੋਤ ਤੇਨਾ ਸ਼ਰਨ ਤੇਹਾਰੇ ਆਪਾਦ ਲਿਹੁ ਇੱਕ ਬਾਰ ਸਰਬ ਸੋਰ ਮਹੋ ਹਸਾਈ ਦੋਸਤ ਦੋਖ ਤੇ ਲਹਿ ਹੋ ਬਚਾਈ ਖੜਗ ਬੇਤਮੈ ਸਰਣ ਤੇ ਹਾਰੀ ਆਪ ਆਦੈ ਲਹਿ ਹੋ ਬਾਰੀ ਸਰਬ ਤੋਰ ਨੋਪ ਸਹਾਈ ਦੋਸਤ ਦੋਖ ਤੇ ਲਹਿ ਹੋ ਬਚਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ